ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਠੀਕ ਹੋਵੋਗੇ। ਤਾਂ ਫਰੈਂਡ, ਅੱਜ ਹੈਗੀ ਆ ਪੂਰੀ ਧੁੰਦ ਪੈ ਗਈ ਅੱਜ ਸਾਡੇ ਵੀ। ਆ ਦੇਖੋ, ਦਿਖਦੀ ਹੋਣੀ। ਟਾਈਮ ਪਤਾ ਕਿੰਨਾ ਹੋ ਰਿਹਾ? ਟਾਈਮ 10 ਵੱਜ ਰਹੇ ਨੇ, 10 ਵਜੇ ਹੋਏ ਨੇ ਤੇ ਧੁੰਦ ਦੇਖੋ ਕਿੰਨੀ ਪੈ ਰਹੀ ਹੈ। ਉਹਨਾਂ ਦਾ ਸਵੇਰ ਤਾਂ ਹੋਰ ਵੀ ਜ਼ਿਆਦਾ ਹੋਊਗੀ। ਹਾਂਜੀ ਹਾਂਜੀ, ਪੈਸੇ ਠੀਕ ਹੈ। ਤੇ ਚਲੋ ਜੀ, ਆਪਾਂ ਵਲੌਗ ਸਟਾਰਟ ਕਰਨ ਚੱਲੇ ਆ ਤੇ ਆਪਣੇ ਵਲੌਗ ਦੇ ਵਿੱਚ ਬਣੇ ਰਹਿਣਾ। ਤੇ ਜਿਹੜੇ ਚੈਨਲ ਤੇ ਨਿਊ ਆਨੇ ਤਾਂ ਪਲੀਜ਼ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਹੈ ਨਾ।
ਆ ਫੜ ਲਓ।
ਤੇ ਆ ਦੇਖੋ, ਰਾਤ ਆਪਾਂ ਨੇ ਬਣਾਇਆ ਸੀਗਾ ਸਾਗ, ਸਾਰਾ ਕੁਝ ਐਂ ਪਿਆ ਅੰਦਰ, ਸਫਾਈਆਂ ਕਰਨ ਵਾਲੀ ਪਈਆਂ ਨੇ। ਹਿੰਮਤ ਜੀ ਹੋ ਨਹੀਂ ਰਹੀ ਹੈਗੀ ਅੱਜ ਕਰਨ ਦੀ। ਧੁੰਦ ਦਿਖਾ ਦਿੰਨੀ ਆ। ਠੰਡ ਧੁੰਦ ਹੈਗੀ ਪਰ ਉਵੇਂ ਠਾਰੀ ਜਿਹੀ ਨਹੀਂ ਹੈਗੀ। ਜੋ ਠਾਰੀ ਜਿਹੀ ਪੈਂਦੀ ਹੁੰਦੀ ਨਾ, ਉਹਦੇ ਨਾਲ ਧੁੰਦ ਹੁੰਦੀ, ਠੰਡ ਹੁੰਦੀ ਹੁੰਦੀ ਹੈ। ਆ ਦੇਖੋ, ਬੱਚੇ ਤਾਂ ਪਤੰਗ ਵੀ ਉਡਾਉਣ ਲੱਗ ਗਏ ਸਾਡੇ ਤਾਂ, ਪਤੰਗ ਉਡਾ ਰਹੇ ਨੇ। ਨੀਚੇ ਕੌਣ ਹੈ? ਆ ਦੇਖੋ, ਕੁਛ ਵੀ ਦਿਖ ਨਹੀਂ ਰਿਹਾ ਸਾਡੇ ਬਿਲਕੁਲ। ਆਵੇ ਦਰਖਤ ਨੇ, ਦਰਖਤ ਕੁਛ ਨਹੀਂ ਦਿਖ ਰਿਹਾ, ਪਰ ਬੱਚਿਆਂ ਨੂੰ ਠੰਡ ਦੇਖੋ ਲੱਗਦੀ ਨਹੀਂ ਹੈਗੀ ਹੈ ਨਾ। ਤੇ ਬਸ ਅੱਜ ਤਾਂ ਮੈਂ ਨਹਾਉਣੇ ਨੂਣੇ ਦਾ ਕੰਮ ਸਾਜਰੇ ਨਿਬੇੜਤਾ। ਤੇ ਚਲੋ ਜੀ, ਹੁਣ ਆਪਾਂ ਕੰਮ ਕਰਦੇ ਆ ਹਨਾ। ਪਹਿਲਾਂ ਮੈਂ ਥੋੜਾ ਝਾੜੂ ਝੂੜੂ ਲਗਾਉਂਦੀ ਹਾਂ, ਚਾਹ ਚੂ ਆਪਾਂ ਨੇ ਪੀ ਲਈ ਤੇ ਹੁਣ ਫਿਰ ਰੋਟੀ ਰੋਟੀ ਬਣਾਵਾਂਗੇ ਹਨਾ। ਪਹਿਲਾਂ ਥੋੜ੍ਹੀ ਕੁ ਸਾਫ਼ ਸਫਾਈਆਂ ਜੀ ਕਰ ਦਿੰਦੀ ਹਾਂ, ਬਾਹਰ ਦਾ ਮੈਂ ਫੇਰ ਕਰਾਂਗੀ, ਇੱਥੇ ਦਾ ਹੈ ਨਾ ਬਾਅਦ ਚ ਕਰਾਂਗੇ, ਪਹਿਲਾਂ ਰੋਟੀ ਪਾਣੀ ਛਕਾਂਗੇ। ਤੇ ਚਲੋ ਜੀ, ਬਣੇ ਰਹਿਣਾ ਤੁਸੀਂ ਵੀਡੀਓ ਦੇ ਵਿੱਚ, ਠੀਕ ਹੈ ਜੀ।
ਮਿੱਠੀ ਟੋਫੀ ਲਿਆਉ ਫਿਰ।
ਆਹ ਟੋਫੀਆਂ ਲਿਆਏ, ਦੇਖੋ ਟੋਫੀਆਂ।
ਮਿੱਠੀ ਟੋਫੀ ਦਾ।
ਹਾਂ, ਮਿੱਠੀ ਟੋਫੀ ਲੈ ਗਈ। ਚਲੋ ਸਤਿ ਸ਼੍ਰੀ ਅਕਾਲ ਕਰ ਦੋ।
ਵਾਹਿਗੁਰੂ ਜੀ ਸਤਨਾਮ।
ਵਾਹਿਗੁਰੂ ਜੀ ਐ ਨਹੀਂ ਪੁੱਤ, ਸਤਿ ਸ਼੍ਰੀ ਅਕਾਲ ਜੀ ਕਰ।
ਵਾਹਿਗੁਰੂ ਜੀ ਖਾਲਸਾ।
ਤੇ ਚਲੋ ਜੀ, ਕੰਮ ਕਰਦੇ ਹਾਂ ਆਪਾਂ। ਰਜਾਈਆਂ ਚ ਹਲੇ ਸਾਡੇ ਨਿਕਲੇ ਨਹੀਂ ਹੈਗੇ ਬੱਚੇ ਵੀ ਤੇ ਮੈਂ ਵੀ ਲੇਟ ਹੀ ਉੱਠੀ ਆ ਵੈਸੇ। ਉੱਠੇ ਤਾਂ ਛੇਤੀ ਗਏ ਸੀ, ਮਤਲਬ ਰਜਾਈਆਂ ਚੋਂ ਨਹੀਂ ਨਿਕਲੇ ਹੈਗੇ। ਚਲੋ ਜੀ, ਬਣੇ ਰਹਿਣਾ ਵੀਡੀਓ ਦੇ ਵਿੱਚ। ਤੇ ਫਰੈਂਡ, ਹੁਣ ਮੈਂ ਕਰਨ ਲੱਗੀ ਸੀਗੀ ਇੱਧਰਲੇ ਰੂਮ ਦੀ ਸੈਟਿੰਗ ਜੀ ਹੈ ਨਾ। ਮੈਂ ਕਿਹਾ ਸਾਰਿਆਂ ਨਾਲੋਂ ਪਹਿਲਾਂ ਇੱਧਰਲੇ ਰੂਮ ਦੀ ਕਰਦੀ ਹਾਂ। ਉੱਧਰ ਤਾਂ ਇਨਕੀ ਬੈਠੇ ਸੀਗੇ ਰਮਨੀਤ ਦੇ ਡੈਡੀ ਹੋ ਰਹੇ ਹੈ ਨਾ ਕੰਬਲ ਦੇ ਵਿੱਚ। ਅੱਜ ਤਾਂ ਕੰਬਲ ਨੂੰ ਬਸ ਛੱਡਣ ਨੂੰ ਜੀ ਨਹੀਂ ਕਰ ਰਿਹਾ ਸੀਗਾ। ਤੇ ਬੱਚੇ ਵੀ ਬੈਠੇ ਸੀਗੇ, ਪਹਿਲਾਂ ਮੈਂ ਵੀ ਬੈਠੀ ਸੀਗੀ, ਚਾਹ ਪਾਣੀ ਆਪਣਾ ਪੀ ਕੇ ਹੈ ਨਾ। ਕੰਮ ਕਰਨ ਨੂੰ ਹਿੰਮਤ ਜੀ ਨਹੀਂ ਹੋਈ ਹੈਗੀ ਅੱਜ ਤਾਂ ਧੁੰਦ ਨੂੰ ਦੇਖ ਕੇ। ਉਂਝ ਠੰਡ ਨਹੀਂ ਲੱਗਦੀ ਸੀ ਕਿ ਅਗਰ ਧੁੰਦ ਨੂੰ ਦੇਖਦੇ ਸੀਗੇ ਨਾ, ਫਿਰ ਲੱਗਦਾ ਸੀਗਾ ਵੀ ਹਾਂ ਵੀ ਠੰਡ ਆ ਵੀ ਹੈ ਨਾ। ਠੰਡ ਤਾਂ ਦੇਖੋ ਹੋਣੀ ਸੀਗੀ, ਪੋਹ ਸ਼ੁਰੂ ਹੋ ਗਿਆ ਹੈ ਤੇ ਕਿੰਨੀ ਠੰਡ ਹੁਣ ਸ਼ਾਮ ਨੂੰ ਜ਼ਿਆਦਾ ਲੱਗਦੀ ਮੈਨੂੰ।
ਯਾਨੀ ਕਿ ਜਦੋਂ ਸ਼ਾਮ ਹੋ ਜਾਂਦੀ ਹੈ ਨਾ, ਉਦੋਂ ਜ਼ਿਆਦਾ ਲੱਗਦੀ ਹੈ। ਅਤੇ ਇੰਨੀ ਠੰਡ ਦੇ ਵਿੱਚ ਆਪਣੇ ਜਿਹੜੇ ਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦੇ ਸੀਗੇ ਹੈ ਨਾ, ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਸੀਗਾ ਹੈ ਨਾ। ਸੁਣ ਕੇ ਜਦੋਂ ਹੈ ਨਾ ਵੀ ਆਪਾਂ ਜਦੋਂ ਦੇਖਦੇ ਹਾਂ, ਹੁਣ ਆਹ ਵੀਡੀਓ ਕਲਿੱਪ ਸੁਣਦੇ ਹਾਂ ਹੈ ਨਾ, ਇੰਨਾ ਮਨ ਭਰ ਆਉਂਦਾ ਸੱਚੀ, ਅੱਖਾਂ 'ਚੋਂ ਪਾਣੀ ਐਵੇਂ ਰੁੜ ਰੁੜ ਜਾਂਦਾ, ਬਹੁਤ ਜ਼ਿਆਦਾ ਦੁੱਖ ਹੁੰਦਾ ਵੀ ਹਾਏ ਵੀ ਆਪਣੇ ਲਈ ਹੈ ਨਾ ਉਹਨਾਂ ਨੇ ਆਪ ਕੰਡਿਆਂ 'ਤੇ ਸੁੱਤੇ ਨੇ ਅਤੇ ਆਪਾਂ ਨੂੰ ਰਜਾਈ ਦਿੱਤੀ ਹੈ ਹੈ ਨਾ, ਅਤੇ ਬਹੁਤ ਜ਼ਿਆਦਾ ਐਵੇਂ ਦੁੱਖ ਜਿਹਾ ਹੁੰਦਾ। ਅਤੇ ਇਸ ਕਰਕੇ ਨਾ ਹੁਣ ਕੋਈ ਵੀ ਯਾਨੀ ਕਿ ਆਹ ਦਿਨਾਂ ਦੇ ਵਿੱਚ ਤਾਂ ਕੋਈ ਵੀ ਯਾਨੀ ਕਿ ਤਿੱਥ ਤਿਉਹਾਰ ਮਨਾਉਣ ਨੂੰ ਬਿਲਕੁਲ ਵੀ ਜੀਅ ਨਹੀਂ ਕਰਦਾ ਹੈਗਾ ਹੈ ਨਾ। ਸਾਡੇ ਵੱਲ ਤਾਂ ਨਾ ਕੱਲ੍ਹ ਪਰਸੋਂ ਯਾਨੀ ਕਿ ਕਿਸੇ ਦੇ ਸ਼ਾਇਦ ਵਿਆਹ ਵੀ ਸੀਗਾ, ਕਈ ਤਾਂ ਕਰੇ ਵੀ ਜਾਂਦੇ ਨੇ, ਪਰ ਕੀ ਕਰ ਸਕਦੇ ਆ ਹੈ ਨਾ, ਜਿਹਦੀ ਜਿਵੇਂ ਦੀ ਸੋਚ ਵਰਤੀ ਜਾਂਦਾ। ਪਰ ਸੋਚਣਾ ਚਾਹੀਦਾ ਵੀ ਨਾ ਜੀ ਵੀ ਆਹ ਦਿਨਾਂ ਦੇ ਅੰਦਰ ਆਪਾਂ ਨੂੰ ਖੁਸ਼ੀਆਂ ਜੇ ਵਾਲੇ ਚਲੋ ਨਹੀਂ ਕੋਈ ਕੰਮ ਇੰਨਾ ਕਰਨਾ ਚਾਹੀਦਾ ਹੈਗਾ ਹੈ ਨਾ, ਵੀ ਥੋੜ੍ਹੇ ਇੱਕ ਗਮੀ ਜੇ ਵਾਲੇ ਦਿਨ ਹੁੰਦੇ ਨੇ। ਕਈ ਤਾਂ ਇੰਨੇ ਕੱਟਰ ਹੁੰਦੇ ਨੇ ਆਹ ਦਿਨਾਂ ਦੇ ਵਿੱਚ ਹੈ ਨਾ, ਵੀ ਨੀਚੇ ਵੀ ਸੌਂਦੇ ਨੇ ਹੈ ਨਾ, ਐਵੇਂ ਦੇ ਵੀ ਚਲੋ ਹੈਗੇ ਨੇ, ਪਰ ਚਲੋ ਹੈ ਨਾ ਵੀ ਇੰਨੀ ਕੁ ਵੀ ਵਿਆਹ ਸ਼ਾਦੀਆਂ ਤਾਂ ਨਹੀਂ ਦੇਖੋ ਆਹ ਦਿਨਾਂ ਦੇ ਵਿੱਚ ਕਰਨੀ ਚਾਹੀਦੀ ਹੈਗੀ ਹੈ ਨਾ। ਉਹਨਾਂ ਨੇ ਵਿਚਾਰਿਆਂ ਨੇ ਦੇਖੋ ਆਪਣੇ ਲਈ ਇੰਨੀਆਂ ਸ਼ਹਾਦਤਾਂ ਦਿੱਤੀਆਂ ਨੇ ਹੈ ਨਾ। ਅਤੇ ਬਸ ਬਹੁਤ ਜ਼ਿਆਦਾ ਐਵੇਂ ਸੁਣ ਕੇ ਫਿਰ ਬਹੁਤ ਜ਼ਿਆਦਾ ਐਵੇਂ ਮਨ ਜਿਹਾ ਹੁੰਦਾ। ਫਿਲਹਾਲ ਤਾਂ ਸਾਡੀ ਵੀ ਹੈਗੀ ਸੀਗੀ ਸਲਾਹ ਜਿਹੀ ਹੈਗੀ ਸੀਗੀ ਪਹਿਲਾਂ ਵੀ ਅਸੀਂ ਵੀ ਚਲੋ ਜਾ ਕੇ ਆਈਏ ਨਾ, ਬੱਚਿਆਂ ਨੂੰ ਸਰਹੰਦ ਦਿਖਾ ਕੇ ਲੈ ਕੇ ਆਈਏ, ਪਰ ਬੱਚੇ ਨਾ ਹਾਲੇ ਸ਼ਾਨ ਯਾਨੀ ਕਿ ਜ਼ਿਆਦਾ ਛੋਟਾ ਵੀ ਹੁਣ ਭੀੜ ਹੋਊਗੀ ਹੈ ਨਾ, ਇਸ ਕਰਕੇ ਮੈਂ ਕਿਹਾ ਥੋੜ੍ਹਾ ਕੁ ਔਖਾ ਅਤੇ ਵੀ ਆਪਾਂ ਚਲੋ ਵੀ ਠਹਿਰ ਕੇ ਜੀ ਚੱਲੇ ਆਵਾਂਗੇ ਹੈ ਨਾ। ਅਤੇ ਦੇਖੋ ਹੈ ਨਾ ਆਪਣਾ ਕਿੰਨਾ ਦਿਲੋਂ ਕਰਦਾ ਵੀ ਆਪਾਂ ਆਪਣੇ ਬੱਚੇ ਲਈ ਐਵੇਂ ਸੋਚਦੇ ਵੀ ਨਾ ਉੱਥੇ ਭੀੜ ਹੋਊਗੀ ਹੈ ਨਾ, ਪਰ ਉਹਨਾਂ ਨੇ ਦੇਖੋ ਜਮਾਂ ਵੀ ਨਹੀਂ ਐਵੇਂ ਸੋਚਿਆ ਹੈਗਾ ਵੀ ਸਾਡੇ ਬੱਚੇ ਛੋਟੇ ਛੋਟੇ ਨੇ ਹੈ ਨਾ, ਵੀ ਕਿੰਨੇ ਕੁ ਚਿਰ ਦੇ ਨੇ, ਵੀ ਹਲੇ ਉਹਨਾਂ ਦੀ ਖੇਲਣ ਦੀ ਉਮਰ ਹੈ, ਅਤੇ ਉਹਨਾਂ ਨੇ ਵੀ ਆਪਣੇ ਲਈ ਹੈ ਨਾ ਆਪਣੀਆਂ ਕੁਰਬਾਨੀਆਂ ਸ਼ਹਾਦਤਾਂ ਦਿੱਤੀਆਂ ਨੇ ਹੈ ਨਾ, ਜਿਹੜਾ ਕਿ ਕਿਸੇ ਅੱਜ ਤੱਕ ਨਹੀਂ ਕੋਈ ਵੀ ਇੰਨੇ ਨਾ ਦਾਨੀ ਹੋਇਆ ਹੈ ਨਾ, ਅਤੇ ਨਾ ਹੀ ਕਦੇ ਹੋਊਗਾ ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਆਪਣੇ ਲਈ। ਅਤੇ ਫਰੈਂਡ ਹੁਣ ਦੇਖੋ ਚਲੋ ਹੈ ਨਾ, ਅਤੇ ਹੁਣ ਫਰੈਂਡ ਮੈਂ ਲੱਗੀ ਸੀਗੀ ਸਾਫ਼ ਸਫਾਈਆਂ ਦੇਖੋ ਇੱਥੇ ਮੈਂ ਕਰਤੀ ਅਤੇ ਇੱਥੇ ਸ਼ਾਨੂ ਹੁਣ ਆ ਗਿਆ ਸੀਗਾ, ਇਹਨੇ ਨੰਗੇ ਪੈਰੇ ਸੀਗਾ ਇਹ, ਮੈਂ ਇਹਨੂੰ ਫਿਰ ਗੋਦੀ ਚੱਕ ਕੇ ਫੇਰ ਆਪਣੇ ਡੈਡੀ ਕੋਲੇ ਛੱਡ ਆਈ ਹਾਂ ਅਤੇ ਫੇਰ ਆ ਗਿਆ। ਦੇਖੋ ਇਹ ਨਾ ਕਹਿੰਦਾ ਮੰਮਾ ਮੈਨੇ ਸਾਫ਼ ਸਫਾਈਆਂ ਕਰਨੀਆਂ ਨੇ, ਨੰਗੇ ਪੈਰੇ ਸੀਗਾ ਇਹ। ਮੈਂ ਕਿਹਾ ਤੂੰ ਨੰਗੇ ਪੈਰੇ ਤੂੰ ਜਾ, ਮੈਂ ਕਿਹਾ ਆਪਣੇ ਡੈਡੀ ਕੋਲੇ ਬਹਿ ਜਾ ਜਾ ਕੇ ਹੈ ਨਾ ਕੰਬਲ ਦੇ ਵਿੱਚ। ਪਰ ਨਹੀਂ, ਇਹਨਾਂ ਨੂੰ ਵੀ ਜਦੋਂ ਹੁਣ ਮੈਂ ਉੱਠ ਗਈ ਹਾਂ, ਹੁਣ ਫਿਰ ਇਹਨਾਂ ਨੇ ਵੀ ਉੱਠਣਾ ਹੀ ਸੀਗਾ, ਐਂ ਸੀਗਾ ਇਹ। ਮੈਂ ਕਿਹਾ ਚੱਲ ਹੈ ਨਾ, ਮੈਂ ਚਲੋ ਖੇਡ ਲੈਂਦੇ ਥੋੜ੍ਹੀ ਦੇਰ, ਅੰਦਰ ਨਹੀਂ ਇੰਨੀ ਠੰਡ ਲੱਗਦੀ ਹੈਗੀ, ਮਤਲਬ ਕਿ ਯਾਨੀ ਕਿ ਦਰਵਾਜ਼ੇ ਸਾਰੇ ਬੰਦ ਪਏ ਸੀਗੇ ਨਾ, ਖੋਲ੍ਹੇ ਹੀ ਨਹੀਂ ਹੈਗੇ ਆਪਾਂ ਨੇ ਸਵੇਰ ਦੇ, ਨਾ ਇੱਧਰਲਾ ਖੋਲ੍ਹਿਆ ਨਾ ਉੱਧਰਲਾ, ਮੈਨੇ ਹੁਣ ਥੋੜ੍ਹਾ ਕੁ ਖੋਲ੍ਹਿਆ ਸੀਗਾ, ਐਂ ਸੀਗਾ। ਅਤੇ ਹੁਣ ਮੈਂ ਲੱਗੀ ਸੀਗੀ ਝਾੜੂ ਲਗਾਉਣ। ਚਾਹ ਪਾਣੀ ਮੈਂ ਆਪਾਂ ਨੇ ਸਵੇਰੇ ਹੀ ਪੀ ਲਿਆ ਸੀਗਾ, ਪਰ ਹੁਣ ਭੁੱਖ ਜੀ ਨਾ ਸਵੇਰੇ ਸਵੇਰੇ ਇੰਨੀ ਲੱਗਦੀ ਨਹੀਂ ਹੈਗੀ ਵੀ ਚਾਹ ਪਾਣੀ ਪੀ ਲੈਂਦੇ ਹਾਂ, ਕੁਛ ਖਾ ਲੈਂਦੇ ਹਾਂ ਨਾਲ, ਪੰਜੀਰੀ ਵਗੈਰਾ ਜਾਂ ਕੁਛ ਹੋਰ ਖਾ ਲੈਂਦੇ ਹਾਂ ਨਾਲ ਹੈ ਨਾ, ਇੰਨੀ ਭੁੱਖ ਜੀ ਨਹੀਂ ਲੱਗਦੀ ਹੈਗੀ। ਪਰ ਰਮਨੀਤ ਦੇ ਡੈਡੀ ਨੂੰ ਬਹੁਤ ਲੱਗਦੀ ਹੁੰਦੀ ਆ, ਉਹਨਾਂ ਨੂੰ ਐਂ ਹੁੰਦਾ ਵੀ ਮੈਨੂੰ ਸਵੇਰੇ ਰੋਟੀ ਮਿਲ ਜਾਵੇ। ਅਤੇ ਉਹਨਾਂ ਨੂੰ ਤਾਂ ਫਿਰ ਮੈਨੇ ਸਾਗ ਬਣਾਇਆ ਸੀਗਾ ਨਾ, ਸਾਗ ਨਾਲ ਮੱਕੀ ਦੀ ਰੋਟੀ ਦੇ। ਫਰੈਂਡ, ਹੁਣ ਮੈਂ ਲੱਗੀ ਸੀਗੀ ਦੁਪਹਿਰ ਦਾ ਖਾਣਾ ਬਣਾਉਣ। ਦੁਪਹਿਰ ਦਾ ਤੇ ਹੁਣ ਸਵੇਰ ਦਾ ਬਸ ਇਕੱਠਾ ਜਿਹਾ ਹੀ ਹੋ ਜਾਂਦਾ। ਟਾਈਮ ਇੱਥੇ 11 ਵੱਜ ਗਏ ਸੀਗੇ, 11 ਪਤਾ ਨਹੀਂ 12 ਕੁ ਵਜੇ, ਹਾਂ 12 ਵੱਜ ਗਏ ਸੀਗੇ, 12 ਕੁ ਵਜੇ ਦਾ ਟਾਈਮ ਹੈ ਇਹ। ਕਿਉਂਕਿ ਦੇਖੋ ਹੁਣ ਦਿਨ ਛੋਟੇ ਹੋਣ ਕਰਕੇ ਸਵੇਰੇ ਨਹੀਂ ਭੁੱਖ ਲੱਗਦੀ ਨਹੀਂ ਹੈਗੀ, ਫਿਰ ਦੁਪਹਿਰ ਨੂੰ ਯਾਨੀ ਕਿ ਥੋੜ੍ਹੀ ਜਿਹੀ ਛੇਤੀ ਖਾ ਲੈਂਦੇ ਹਾਂ। ਜਿਵੇਂ ਪਹਿਲਾਂ ਗਰਮੀਆਂ 'ਚ ਖਾਂਦੇ ਹੁੰਦੇ ਹਾਂ ਅਸੀਂ 2-2:30 ਵਜੇ ਹੈ ਨਾ, ਪਰ ਹੁਣ ਠੰਡ 'ਚ 12 ਕੁ ਵਜੇ ਖਾ ਲੈਂਦੇ ਹਾਂ, ਜਦੋਂ ਰਮਨੀਤ ਦੇ ਡੈਡੀ ਘਰੇ ਹੁੰਦੇ ਨੇ ਤਾਂ ਹੈ ਨਾ। ਅਗਰ ਜੇ ਉਹਨਾਂ ਨੇ ਕੰਮ 'ਤੇ ਜਾਣਾ ਹੋਵੇ ਫੇਰ ਨਹੀਂ, ਫਿਰ ਤਾਂ ਚਲੋ ਤਿੰਨ ਵਾਰੀ ਚਲੋ ਖਾਈ ਜਾਂਦੀ ਹੈ, ਪਰ ਫਿਰ ਵੀ ਮੈਂ ਤਾਂ ਦੋ ਵਾਰੀ ਉਹ ਖਾਂਦੀ ਹੁੰਦੀ ਹਾਂ। ਮੈਂ ਯਾਨੀ ਕਿ ਆਦਤ ਬਣੀ ਹੋਈ ਹੈ, ਮੈਂ 10, 11 ਵਜੇ ਖਾਂਦੀ ਹੁੰਦੀ ਹਾਂ। ਅਤੇ ਇੱਥੇ ਹੁਣ ਆਪਾਂ ਬਣਾਵਾਂਗੇ ਮੇਥੇ ਦੇ ਪਰੌਂਠੇ। ਉਹਦੇ ਲਈ ਮੈਂ ਪਹਿਲਾਂ ਕੱਟ ਲਏ ਨੇ, ਮੇਥੇ ਕੱਟ ਲਏ ਸੀਗੇ ਬਰੀਕ ਬਰੀਕ, ਅਤੇ ਹੁਣ ਮੈਂ ਜੀਰਾ ਭੁੰਨ ਲਿਆ ਸੀਗਾ ਤਵੇ 'ਤੇ ਹੀ, ਅਤੇ ਇਹਨੂੰ ਪੀਸ ਲਵਾਂਗੇ ਆਪਾਂ, ਚਕਲੇ ਵੇਲਣੇ 'ਤੇ ਪੀਸ ਲਿਆ ਸੀਗਾ ਮੈਂ। ਅਤੇ ਜਿਹੜਾ ਤੁਰਤ ਪੈਰ ਆਪਾਂ ਭੁੰਨ ਕੇ ਜੀਰਾ ਫੇਰ ਪਾਉਂਦੇ ਨਾ ਕਾਸੇ 'ਚ ਵੀ, ਚਾਹੇ ਰਾਇਤੇ 'ਚ, ਚਾਹੇ ਸਬਜ਼ੀਆਂ 'ਚ, ਚਾਹੇ ਪਰੌਂਠੇ 'ਚ, ਕਿਸੇ 'ਚ ਵੀ, ਉਹਦੀ ਸਮੈਲ ਜਿਹੜੀ ਹੁੰਦੀ ਉਹ ਅਲੱਗ ਜਿਹੀ ਹੁੰਦੀ ਹੈ ਨਾ, ਫਰੈਸ਼ ਫਰੈਸ਼ ਹੁੰਦੀ ਹੈ, ਵਧੀਆ ਹੁੰਦੀ ਹੈ ਉਹ, ਅਤੇ ਬਹੁਤ ਸੋਹਣੀ ਖੁਸ਼ਬੂ ਜਿਹੀ ਆਉਂਦੀ ਹੁੰਦੀ ਹੈ। ਅਤੇ ਹੁਣ ਆਪਾਂ ਮੇਥੇ ਦੇ ਵਿੱਚ ਪਾ ਦੇਵਾਂਗੇ ਨਮਕ, ਮਿਰਚ, ਹਲਦੀ ਅਤੇ ਜਮੈਣ ਹੈ ਨਾ, ਇਹ ਤਿੰਨ ਚਾਰੇ ਚੀਜ਼ਾਂ ਆਪਾਂ ਪਾ ਲਵਾਂਗੇ। ਜ਼ਿਆਦਾ ਮਿਰਚਾਂ ਨਹੀਂ ਮੈਨੇ ਪਾਈਆਂ ਸੀਗੀਆਂ, ਕਿਉਂਕਿ ਫਿਰ ਬੱਚਿਆਂ ਨੇ ਖਾਣੇ ਨੇ ਨਾ, ਫਿਰ ਜਦੋਂ ਅਸੀਂ ਯਾਨੀ ਕਿ ਆਪਣੇ ਪਰੌਂਠੇ ਜਦੋਂ ਲਾਵਾਂਗੀ ਮੈਂ ਉਦੋਂ ਥੋੜ੍ਹੀ ਥੋੜ੍ਹੀ ਅਲੱਗ ਤੋਂ ਪਾ ਲਵਾਂਗੀ ਹੈ ਨਾ ਬੱਚਿਆਂ ਲਈ, ਪਰ ਮੈਂ ਇੰਨੀ ਜ਼ਿਆਦਾ ਮਿਰਚਾਂ ਨਹੀਂ ਪਾਵਾਂਗੀ। ਅਤੇ ਬਸ ਦੋ ਹਰੀਆਂ ਮਿਰਚਾਂ ਕੱਟ ਲਈਆਂ ਸੀਗੀਆਂ, ਥੋੜ੍ਹੀ ਜਿਹੀ ਇੱਕ ਲਾਲ ਮਿਰਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਇਹ ਮਿਕਸ ਹੋ ਗਿਆ ਸੀਗਾ। ਅਤੇ ਰੋਟੀ ਮੈਂ ਬਣਾਵਾਂਗੀ ਮੱਕੀ ਦੀ ਹੈ ਨਾ, ਵਿੱਚ ਥੋੜ੍ਹਾ ਕੁ ਮੈਂ ਮੱਕੀ ਦਾ ਆਟਾ ਮਿਕਸ ਕੀਤਾ ਸੀਗਾ, ਕਣਕ ਦੇ ਅਤੇ ਮੱਕੀ ਦਾ ਹੈ ਨਾ, ਦੋਨੇ ਮਿਕਸ ਕਰਕੇ ਗੁੰਨ ਲਿਆ ਸੀਗਾ। ਹੁਣ ਤਾਂ ਠੰਡ ਵਿੱਚ ਹੈ ਨਾ ਮੱਕੀ ਦੀ ਰੋਟੀ ਟੇਸਟੀ ਲੱਗਦੀ ਹੈ, ਵਧੀਆ ਲੱਗਦੀ ਹੈ। ਪਰ ਮੈਂ ਹੱਥ ਵਾਲੀ ਨਹੀਂ ਬਣਾਈ ਸੀਗੀ, ਕਿਉਂਕਿ ਹੱਥ ਵਾਲੀ ਨਾ ਫਿਰ ਬੱਚੇ ਨਹੀਂ ਖਾਂਦੇ ਹੈਗੇ, ਅਤੇ ਬਾਕੀ ਮੈਂ ਤਾਂ ਖਾ ਲੈਂਦੀ ਹੁੰਦੀ ਹਾਂ, ਰਮਨੀਤ ਦੇ ਡੈਡੀ ਵੀ ਖਾ ਲੈਂਦੇ ਹੁੰਦੇ ਆ। ਅਤੇ ਹੁਣ ਮੈਂ ਯਾਨੀ ਕਿ ਇੱਕ ਰੋਟੀ ਜਿਹੀ ਸਿੰਪਲ ਬੇਲ ਕੇ ਇਹਦੇ 'ਚ ਆਪਾਂ ਐਂ ਮੇਥੀ ਭਰ ਦੇਵਾਂਗੇ, ਅਤੇ ਜਿਵੇਂ ਇੱਕ ਲੱਛੇ ਵਾਲੇ ਪਰੌਂਠੇ ਨਹੀਂ ਹੁੰਦੇ ਨੇ, ਮੈਂ ਉਵੇਂ ਤਿਆਰ ਕਰ ਰਹੀ ਸੀਗੀ ਹੈ ਨਾ, ਐਵੇਂ ਰੋਲ ਜਿਹਾ ਕਰਕੇ ਇਹਨੂੰ ਆਪਾਂ ਹੁਣ ਸਿੰਪਲ ਜਿਹੇ ਤਰੀਕੇ ਨਾਲ ਬੇਲ ਦੇਵਾਂਗੇ ਹੈ ਨਾ। ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ, ਕੁਰਕੁਰੇ ਕੁਰਕੁਰੇ ਜੇ, ਜਿਵੇਂ ਉਹਦੇ ਨਾਲ ਮੇਥੀ, ਸੋਰੀ ਕੀ ਕਹਿੰਦੇ ਨੇ, ਮੱਕੀ ਦੇ ਆਟੇ ਨਾਲ ਹੈ ਨਾ, ਮੱਕੀ ਦੇ ਆਟੇ ਤਾਂ ਬਾਹਲੇ ਟੇਸਟੀ ਪਰੌਂਠੇ ਬਣੇ ਸੀਗੇ ਇਹ। ਅਤੇ ਇਹਨਾਂ ਨੂੰ ਬਸ ਮੈਂ ਐਵੇਂ ਗੋਲ ਗੋਲ ਕਰਕੇ ਥੋੜ੍ਹੀ ਥੋੜ੍ਹੀ ਆਪਾਂ ਮੇਥੀ ਪਾਵਾਂਗੇ। ਵੈਸੇ ਵੀ ਹੈ ਨਾ ਗ੍ਰੀਨ ਵੈਜੀਟੇਬਲ ਬਹੁਤ ਵਧੀਆ ਹੁੰਦੀ ਹੈ, ਅਤੇ ਹੁਣ ਅੱਜ ਕੱਲ੍ਹ ਤਾਂ ਫਰੈਸ਼ ਫਰੈਸ਼ ਆ ਰਹੀ ਹੈ ਨਾ, ਜਿੰਨੀ ਮਰਜ਼ੀ ਆਪਾਂ ਖਾ ਸਕਦੇ ਹਾਂ ਹੈ ਨਾ, ਚਾਹੇ ਪਰੌਂਠੇ ਬਣਾ ਕੇ ਖਾ ਲਓ, ਚਾਹੇ ਪਕੌੜੇ ਬਣਾ ਕੇ ਖਾ ਲਓ, ਕਿਵੇਂ ਮਰਜ਼ੀ ਖਾ ਲਓ। ਅਤੇ ਇੱਥੇ ਵੈਸੇ ਆਪਣੇ ਪਰੌਂਠੇ ਹੋ ਗਏ ਨੇ ਰੈਡੀ। ਸ਼ਾਨ ਨੂੰ ਸਾਰਿਆਂ ਨਾਲੋਂ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ, ਇਸ ਕਰਕੇ ਸਾਰਿਆਂ ਨਾਲੋਂ ਪਹਿਲਾਂ ਮੈਂ ਸ਼ਾਨ ਦਾ ਹੀ ਪਰੌਂਠਾ ਲਾਇਆ ਸੀਗਾ। ਆਹ ਦੇਖੋ, ਮੈਂ ਸਾਰੇ ਐਵੇਂ ਕਰਕੇ ਲਾ ਲਵਾਂਗੀ। ਅਤੇ ਬਾਹਰੇ ਡਾਲਿਆ ਸੀਗਾ ਬੱਚਿਆਂ ਨੇ ਮੰਜਾ, ਕਿਉਂਕਿ ਧੁੱਪ ਤਾਂ ਹੈ ਨਹੀਂ ਸੀਗੀ, ਪਰ ਧੁੱਪੇ ਦਾ ਨਾ ਥੋੜ੍ਹਾ ਜਿਹਾ ਥੋੜ੍ਹਾ ਯਾਨੀ ਕਿ ਉਹ ਸੀਗਾ ਜਿਵੇਂ ਸੇਕ ਜਿਹਾ ਹੁੰਦਾ ਹੈ ਨਾ, ਜ਼ਿਆਦਾ ਤੇਜ਼ ਧੁੱਪ ਹੈ ਨਹੀਂ ਸੀਗੀ, ਪਰ ਠੰਡ ਵੀ ਨਹੀਂ ਇੰਨੀ ਹੈਗੀ ਸੀਗੀ, ਬਾਹਰੇ ਲੱਗਦੀ ਸੀਗੀ।
ਕਿਉਂਕਿ ਟਾਈਮ ਇੱਥੇ 12 ਕੁ ਵਜੇ ਦਾ ਹੋ ਗਿਆ ਸੀਗਾ। 12 ਵਜੇ ਤਾਂ ਫਿਰ ਵੀ ਫਰਕ ਜਿਹਾ ਪੈ ਜਾਂਦਾ ਹੈਗਾ ਹੈ ਨਾ ਠੰਡ ਠੁੰਡ ਦਾ। ਅਤੇ ਚਲੋ ਜੀ, ਇੱਥੇ ਪਹਿਲਾਂ ਮੈਂ ਬੱਚਿਆਂ ਨੂੰ ਲਾ ਕੇ ਦੇਵਾਂਗੀ। ਅਤੇ ਆਹ ਦੇਖੋ, ਬਾਹਰੇ ਖਾ ਰਹੇ ਨੇ ਬੱਚੇ। ਰਮਨੀਤ ਦੇ ਡੈਡੀ ਨੇ ਤਾਂ ਸਵੇਰੇ ਕਰ ਲਿਆ ਸੀਗਾ, ਇਸ ਕਰਕੇ ਉਹਨਾਂ ਨੇ ਉਹ ਠਹਿਰ ਕੇ ਜੀ ਖਾਣਗੇ। ਅਤੇ ਇੱਥੇ ਨਾਲੇ ਪਤੰਗ ਇੰਜੋਏ ਕਰ ਰਹੇ ਸੀਗੇ। ਆਹ ਦੇਖੋ, ਦੋਨੇ ਬੱਚੇ ਖਾ ਰਹੇ ਨੇ ਪਰੌਂਠੇ ਚਾਹ ਦੇ ਨਾਲ, ਸ਼ਾਨ ਖਾ ਰਿਹਾ ਦੁੱਧ ਦੇ ਨਾਲ। ਅਤੇ ਇੱਥੇ ਰਮਨੀਤ ਦੇ ਡੈਡੀ ਲੱਗ ਰਹੇ ਨੇ ਕੁਛ ਸੈਲਫ ਜਿਹੀ ਬਣਾਉਣੀ ਹੈ, ਦੇਖਦੇ ਨੇ ਵੀ ਉਹ ਕਿਚਨ 'ਚ ਲਗਾਵਾਂਗੇ ਹੈ ਨਾ। ਥੋੜ੍ਹੇ ਕੁ ਔਰਗਨਾਈਜ਼ਰ ਜੇ ਘਰੇ ਬਣਾ ਰਹੇ ਨੇ, ਤਿਆਰ ਕਰ ਰਹੇ ਨੇ। ਕਹਿੰਦਾ ਮੈਂ ਤੇਰੇ 300 ਰੁਪਇਆ ਬਚਾ ਦੇਵਾਂਗਾ ਹੈ ਨਾ, ਪੈਸੇ ਦੀ ਬਚਤ ਕਰ ਰਹੇ ਨੇ। ਦੇਖੋ, ਰਮਨੀਤ ਦੇ ਡੈਡੀ ਆਪ ਹੈਲਪ ਕਰ, ਯਾਨੀ ਕਿ ਕੁਛ ਨਾ ਕੁਛ ਬਣਾ ਰਹੇ ਨੇ ਹੈ ਨਾ, ਮੇਰੀ ਹੈਲਪ ਕਰ ਰਹੇ ਨੇ। ਮੈਂ ਇਹਨਾਂ ਨੂੰ ਨਾ ਕੋਈ ਵੀ ਯਾਨੀ ਕਿ ਕਹਿੰਦੀ ਰਹਿੰਦੀ ਵੀ ਮੈਂ ਸੈਲਫ ਲੈਣੀ ਹੈ ਹੈ ਨਾ, ਚਾਹੇ ਕੰਚ ਦੀ ਚਾਹੇ, ਪਰ ਹੁਣ ਥੋੜ੍ਹੀ ਜਿਹੀ ਕੋ ਕਹਿੰਦੇ ਮੈਂ ਤੈਨੂੰ ਘਰ ਹੀ ਤਿਆਰ ਕਰਕੇ ਦੇ ਦੇਵਾਂਗਾ, ਵੀ ਤੇਰੇ ਘਰ ਹੀ ਪੈਸੇ ਬਚਾ ਦੇਵਾਂਗਾ ਮੈਂ ਇੰਨੇ ਹੈ ਨਾ। ਅਤੇ ਉਹ ਦੇਖਦੇ ਆ ਵੀ ਕਦੋਂ ਰੈਡੀ ਕਰਨਗੇ। ਕੱਟ ਕੁੱਟ ਲਈ ਹੈ ਇਹਨਾਂ ਨੇ ਕਟਰ ਨਾਲ ਹੈ ਨਾ, ਘਰ ਹੀ ਸਾਰੇ ਆਲਰਾਊਂਡਰ ਕੰਮ ਕਰ ਲੈਂਦੇ ਨੇ ਇਹ। ਕੁਛ ਵੀ ਇਹਨਾਂ ਨੂੰ ਯਾਨੀ ਕਿ ਛੋਟੇ ਮੋਟੇ ਕੰਮ ਇਹ ਜ਼ਿਆਦਾਤਰ ਕਰ ਹੀ ਲੈਂਦੇ ਨੇ ਹੈ ਨਾ। ਸੈਲਫ ਸੁਲਫਾਂ ਜਿਵੇਂ ਬਣਾ ਲਓ, ਚਾਹੇ ਗੇਟ ਗਰੀਲਾਂ ਜਿਵੇਂ ਮਾੜੇ ਮੋਟੇ ਕਰ ਲੈਂਦੇ ਨੇ ਹੈਗੇ। ਅਤੇ ਫਰੈਂਡ, ਉਸ ਤੋਂ ਬਾਅਦ ਰੋਟੀ ਪਾਣੀ ਦੇਖੋ ਮੈਂ ਵੀ ਖਾ ਲਿਆ, ਬੱਚਿਆਂ ਨੇ ਖਾ ਲਿਆ, ਅਤੇ ਸੈਲਫ ਹਾਲੇ ਆਪਣੇ ਫਿਲਹਾਲ ਤਿਆਰ ਨਹੀਂ ਹੋਈਆਂ, ਕਿਉਂਕਿ ਹਾਲੇ ਸੋਚਿਆ ਨਹੀਂ ਹੈਗੇ ਵੀ ਉਹ ਕਿਹਦੇ ਲਈ ਤਿਆਰ ਕਰਨੇ ਨੇ। ਰਮਨੀਤ ਦੇ ਡੈਡੀ ਤਾਂ ਇੰਝ ਕਹਿੰਦੇ ਸੀਗੇ ਵੀ ਮੈਂ ਵੀ ਪੌੜੀਆਂ ਦੇ ਥੱਲੇ ਜਿਵੇਂ ਹੈ ਨਾ ਕੋਈ ਪੌੜੀਆਂ 'ਤੇ ਸਮਾਨ ਪਿਆ ਰਹਿੰਦਾ, ਜਿਵੇਂ ਤੇਲ ਦੀਆਂ ਸ਼ੀਸ਼ੀਆਂ, ਕੰਘੇ ਵਗੈਰਾ, ਆਹ ਚੀਜ਼ ਹੈ ਨਾ, ਉਹਦੇ ਲਈ ਬਣਾਉਣੇ ਆ। ਮੈਂ ਕਿਹਾ ਮੈਂ ਨਹੀਂ, ਮੈਂ ਕਿਹਾ ਤੁਸੀਂ ਮੈਂ ਨਾ ਵੀ ਉੱਥੇ ਨਾ ਪੌੜੀਆਂ ਦੇ ਥੱਲੇ ਨਾ ਲਗਾਓ, ਵੀ ਮੈਨੂੰ ਕਿਚਨ ਲਈ ਤਿਆਰ ਕਰ ਦਿਓ ਤੁਸੀਂ ਹੈ ਨਾ, ਕਿਚਨ 'ਚ ਮੈਂ ਲਗਾ ਲਵਾਂਗੀ ਕੱਪ ਕੁੱਪ ਰੱਖਣ ਲਈ ਰੈਕ ਦੇ ਵਿੱਚ ਥੋੜ੍ਹੀ ਜਿਹੀ ਇੱਕ ਸੈਲਫ ਜਿਹੀ ਹੋ ਜੂਗੀ ਉਹਦੇ ਲਈ। ਅਤੇ ਫਿਲਹਾਲ ਚਲੋ ਹੁਣ ਪੈਂਡਿੰਗ ਉੱਥੇ ਕੰਮ ਛੱਡਤਾ, ਕਿਉਂਕਿ ਸਾਰਾ ਸੋਚ ਸਮਝ ਕੇ ਫਿਰ ਸੈਲਫ ਜਿਹੀ ਬਣਾਉਣਗੇ ਉਹ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀਗੀ ਹੁਣ ਝਾੜੂ ਲਗਾਉਣ। ਅਤੇ ਇੱਥੇ ਮੈਂ ਫਟਾਫਟ ਲਗਾ ਦਿੰਦੀ ਹਾਂ ਝਾੜੂ। ਪੋਚਾ ਵਗੈਰਾ ਮੈਂ ਨਾ ਲਗਾਇਆ ਨਹੀਂ ਹੈਗਾ, ਨਾ ਹੀ ਮੈਂਨੇ ਅੰਦਰ ਲਗਾਇਆ, ਨਾ ਹੀ ਮੈਂਨੇ ਬਾਹਰ ਲਗਾਇਆ ਹੈਗਾ। ਅੰਦਰ ਨਾ ਸਾਫ਼ ਜਿਹਾ ਪਿਆ ਸੀਗਾ, ਮੈਂ ਕਿਹਾ ਛੱਡ ਪਰਾਂ, ਮੈਂ ਕਿਹਾ ਹੈ ਨਾ ਕਾਹਨੂੰ ਵੀ ਲਗਾਉਂਦੀ ਹਾਂ, ਵੀ ਚਲੋ ਵੀ ਕੱਲ੍ਹ ਨੂੰ ਲਗਾ ਦੇਵਾਂਗੀ ਹੈ ਨਾ। ਅਤੇ ਹੁਣ ਮੈਂ ਇੱਕ ਦੋ ਦਿਨ ਛੱਡ ਦਿੰਦੀ ਹੁੰਦੀ ਹਾਂ ਪੋਚੇ ਕੰਨੀ, ਜਿਹੜੀ ਚੀਜ਼ ਕੰਨੀ ਸਰ ਜਾਂਦਾ ਹੁੰਦਾ ਫਿਰ ਮੈਂ ਸਾਰ ਲੈਂਦੀ ਹੁੰਦੀ ਹਾਂ, ਵੀ ਇੰਨਾ ਕੋਈ ਉਹ ਨਹੀਂ ਹੁੰਦਾ ਹੈਗਾ ਹੈ ਨਾ। ਅਤੇ ਝਾੜੂ ਝੂੜੂ ਲਗਾ ਕੇ, ਝਾੜੂ ਨਾਲ ਹੀ ਦੇਖੋ ਇੰਨੀ ਵਧੀਆ ਸਫਾਈ ਜਿਹੀ ਆ ਜਾਂਦੀ ਹੈ ਕੱਚੇ ਦੇ ਵਿੱਚ ਤਾਂ, ਪੱਕੇ 'ਚ ਤਾਂ ਫਿਰ ਵੀ ਚਲੋ ਹੈ ਨਾ ਪੋਚੇ ਦਾ ਹੋ ਯਾਨੀ ਕਿ ਪਤਾ ਲੱਗਣ ਲੱਗ ਜਾਂਦਾ ਵੀ ਹਾਂ ਵੀ ਪੋਚਾ ਨਹੀਂ ਲੱਗਿਆ ਹੈਗਾ, ਪਰ ਕੱਚੇ ਕੰਨੀਓ ਤਾਂ ਵੀ ਐਂ ਹੋ ਜਾਂਦਾ ਵੀ ਝਾੜੂ ਨਾਲ ਹੀ ਸਾਫ਼ ਸਫਾਈ ਆ ਜਾਂਦੀ ਹੈ। ਇੱਥੇ ਹੁਣ ਮੈਂ ਸਾਰੀ ਚੱਕ ਧਰ ਜਿਹੀ ਕਰ ਦੇਵਾਂਗੀ, ਚੁੱਲ੍ਹੇ 'ਚੋਂ ਵੀ ਮੈਂ ਰਾਖ ਰੂਖ ਕੱਢਤੀ ਹੈ। ਅਤੇ ਇੱਥੇ ਬਾਹਰ ਦੇ ਕੰਮ ਕਰਕੇ ਮੈਂ ਅੰਦਰ ਕਿਚਨ ਦੇ ਭਾਂਡੇ ਭੁੰਡੇ ਮਾਂਜਤੇ ਸੀਗੇ, ਹਾਂ ਮਾਂਜਤੇ ਸੀਗੇ। ਅਤੇ ਇੱਥੇ ਨਾ ਸ਼ਾਨ ਹੁਣ ਲੜਨ ਲੱਗ ਰਿਹਾ ਸੀਗਾ ਆਪਣੇ ਵੀਰ ਜੀ ਨਾਲ, ਦੋਨਾਂ ਭਰਾਵਾਂ ਦੀ ਲੜਾਈ ਹੋ ਰਹੀ ਸੀਗੀ। ਲੜਾਈ ਕਾਹਦੇ ਪਿੱਛੇ ਹੋ ਰਹੀ ਸੀਗੀ? ਕਾਪੀਆਂ ਪਿੱਛੇ। ਸ਼ਾਨ ਨੂੰ ਨਾ ਆਪਣੀ ਕਾਪੀਆਂ ਤਾਂ ਦੇਖੋ ਵਧੀਆ ਨਹੀਂ ਲੱਗਦੀ ਹੈਗੀ, ਆਪਣੀ ਕਾਪੀਆਂ ਤੋਂ ਇਹ ਅੱਕਿਆ ਪਿਆ ਹੈ ਨਾ। 4 ਲਾਈਨਾਂ ਵਾਲੀਆਂ ਅਤੇ ਜਿਹੜੀ 4 ਲਾਈਨ ਵਾਲੀਆਂ ਹੁੰਦੀਆਂ ਨੇ ਉਹ ਤੋਂ ਅੱਕਿਆ ਪਿਆ ਸੀਗਾ, ਜਿਹੜੀ ਸੋਰੀ ਬੋਕਸ ਵਾਲੀ ਹੁੰਦੀਆਂ ਨੇ ਨਾ, ਡੱਬੀ ਵਾਲੀਆਂ ਕਾਪੀ ਹੁੰਦੀਆਂ, ਉਹਨਾਂ ਤੋਂ ਅੱਕਿਆ ਪਿਆ ਸੀਗਾ। ਅਤੇ ਆਪਣੇ ਵੀਰੇ ਵਾਲੀ ਹੈ ਨਾ ਜਿਹੜੀ ਇੱਕ ਲਾਈਨ ਵਾਲੀ ਕਾਪੀ ਹੁੰਦੀ ਹੈ ਉਹ ਵਧੀਆ ਲੱਗ ਰਹੀ ਸੀਗੀ, ਉਹਦੇ ਉੱਤੇ ਕੰਮ ਕਰਨ ਨੂੰ ਕਹਿੰਦਾ ਸੀਗਾ ਵੀ ਹਾਂ ਹਾਂ ਮੈਨੇ ਤਾਂ ਕਹਿੰਦਾ ਉਹ ਕਾਪੀ 'ਤੇ ਕੰਮ ਕਰਨਾ।
ਐਂ ਸੀਗਾ। ਫਿਰ ਇਹਨੂੰ ਮੈਂ ਡਰੋਇੰਗ ਦਿੱਤੀ ਸੀਗੀ, ਮੈਂ ਕਿਹਾ ਲੈ ਤੂੰ ਕਲਰ ਕਰ ਲੈ, ਹੈ ਨਾ। ਤੇ ਹੁਣ ਕਲਰ ਦੇ ਵਿੱਚ ਇੰਨਾ ਮਗਨ ਹੋਇਆ ਪਿਆ ਸੀਗਾ, ਇਹਨੇ ਆਪਣੀ ਦਾਦੀ ਨਹੀਂ ਦੇਖੀ ਹੈਗੀ ਤੇ ਦਾਦੀ ਨੇ ਇੰਨਾ ਖੜਕਾ ਕਰਿਆ ਇਹਨੇ ਲੁਕ ਲੁਕ ਕੇ ਵੀ ਇਹਨੂੰ ਪੂਰੇ ਇਸ਼ਾਰੇ ਕਰੇ, ਪਰ ਨਹੀਂ, ਇਹਨੇ ਬਿਲਕੁਲ ਆਪਣੀ ਦਾਦੀ ਨੂੰ ਇਗਨੋਰ ਕਰਤਾ, ਹੈ ਨਾ, ਜਿਵੇਂ ਕਿ ਇੱਥੇ ਹੈਗੀ ਨਹੀਂ ਹੈਗੀ, ਐਂ ਸੀਗਾ। ਤੇ ਹੁਣ ਵੀ ਦੇਖ ਦੋਨੇ ਭਰਾ ਇੱਥੇ ਵੀ ਲੜਨ ਲੱਗ ਰਹੇ ਨੇ, ਵੀ ਇੱਕ ਦੂਜੇ ਦੇ ਨਾ ਕਾਪੀਆਂ ਪਿੱਛੇ, ਡਰੋਇੰਗਾਂ ਪਿੱਛੇ ਲੜਨ ਲੱਗ ਰਹੇ ਨੇ ਦੋਨੇ ਐਵੇਂ ਨੇ। ਉਹ ਉਹਨੂੰ ਨਹੀਂ ਆਪਣੀ ਚੀਜ਼ 'ਤੇ ਹੱਥ ਲਾਉਣ ਦਿੰਦਾ, ਉਹ ਉਹਨਾਂ ਨੂੰ। ਰਮਨੀਤ ਵੀ ਵਿਚਾਰਾ ਕੀ ਕਰੇ, ਇਹ ਵੀ ਹਲੇ ਫਿਲਹਾਲ ਤੱਕ ਚਲੋ ਇੰਨਾ ਵੱਡਾ ਤਾਂ ਹੋਇਆ ਨਹੀਂ ਹੈਗਾ ਵੀ ਇਹਨੂੰ ਇੰਨੀ ਸਮਝ ਆ ਜਾਵੇ, ਤੇ ਚਲੋ ਕੋਈ ਗੱਲ ਨਹੀਂ, ਦੋਨਾਂ 'ਚ ਥੋੜ੍ਹਾ ਕੁ ਹੋ ਹੀ ਜਾਂਦਾ, ਹੈ ਨਾ। ਤੇ ਇੱਥੇ ਹੁਣ ਅਸੀਂ ਲੱਗ ਰਹੇ ਸੀਗੇ ਗੱਲਾਂ ਕਰਨ, ਗੱਲਾਂ ਅਸੀਂ ਕਰ ਰਹੇ ਸੀਗੇ manu ਦੇ ਵਿਆਹ ਦੀਆਂ, ਹੈ ਨਾ, ਵੀ ਆਪਾਂ ਨੇ manu ਦਾ ਵਿਆਹ ਕਰਨਾ, ਹੈ ਨਾ, ਵੀ ਕਦੋਂ ਕਰਨਾ, ਵੀ ਚਲੋ ਉਹਦਾ ਹੁਣ ਕੋਰਸ ਪੂਰਾ ਹੋ ਗਿਆ, ਵੀ ਅੱਗੇ ਆਪਾਂ ਹੁਣ ਉਹਨੂੰ ਵੀ ਇੱਥੇ ਹੀ ਕਰਵਾਈਏ, ਵੀ ਕਿਵੇਂ ਕਰੀਏ, ਹੈ ਨਾ। ਕੋਈ ਐਵੇਂ ਜਿਹੀਆਂ ਚਲੋ ਅਸੀਂ ਗੱਲਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ, ਹੈ ਨਾ, ਸੋਚਣੀ ਪੈਂਦੀਆਂ ਨੇ ਜਦੋਂ ਇੱਕ ਕੁੜੀ ਜਵਾਨ ਚਲੋ ਹੋ ਗਈ ਆ, ਉਹ ਜਵਾਨ ਅਤੇ ਕੋਰਸ ਕੂਰਸ ਉਹਦਾ ਨਰਸਿੰਗ ਦਾ ਵੀ ਕੰਪਲੀਟ ਹੋ ਗਿਆ, ਹੈ ਨਾ, ਉਹਦੀ ਪੜ੍ਹਾਈ ਕੰਪਲੀਟ ਹੋ ਗਈ ਆ, ਅਤੇ ਅੱਗੇ ਬਾਰੇ ਸੋਚ ਰਹੇ ਸੀਗੇ ਵੀ ਅੱਗੇ ਆਪਾਂ ਉਹਨੂੰ ਵੀ ਕਰਵਾਈਏ, ਕੀ ਕਰੀਏ, ਹੈ ਨਾ। ਐਵੇਂ ਜਿਹੀ ਕੋਈ ਚਲੋ ਅਸੀਂ ਗੱਲਾਂ ਕਰ ਰਹੇ ਸੀਗੇ ਜਿਹੜੀ ਘਰ ਦੀ ਹੁੰਦੀਆਂ ਨੇ। ਤੇ ਚਲੋ ਜੀ ਫਰੈਂਡ, ਉਸ ਤੋਂ ਬਾਅਦ ਹੁਣ ਮੈਂ ਵੀਡੀਓ ਐਡਿਟ ਕਰਨ ਲੱਗੀ ਸੀਗੀ, ਮੰਮੀ ਹੋਰੇ ਵਗ ਗਏ ਸੀਗੇ। ਤੇ ਹੁਣ ਕਰਦੇ ਆਪਾਂ ਵੀਡੀਓ the and. ਤੇ ਕਿਵੇਂ ਦੀ ਲੱਗੀ ਤੁਹਾਨੂੰ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਿਊ ਆਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਹੈ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਜ਼ਰੂਰ ਕਰਕੇ ਜਾਇਓ ਜੀ, ਹੈ ਨਾ, ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। ਤੇ ਇੰਨੀ ਠੰਡ ਹੋ ਰਹੀ ਆ, ਆਪਣਾ ਤੇ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਜੀ, ਹੈ ਨਾ। ਠੰਡ ਦੇ ਵਿੱਚ ਅਗਰ ਇੱਕ ਛੋਟੇ ਬੱਚਿਆਂ ਨੂੰ ਇੱਕ ਵਾਰੀ ਠੰਡ ਲੱਗ ਜਾਂਦਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤੇ ਇੱਥੇ ਮੈਂ ਕੰਬਲ ਦੇ ਵਿੱਚ ਬਹਿ ਗਈ ਸੀਗੀ ਵੀਡੀਓ ਐਡਿਟ ਕਰਨ ਲਈ, ਹੈ ਨਾ। ਤੇ ਚਲੋ ਜੀ ਬਾਏ, ਕੱਲ੍ਹ ਨੂੰ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਓਕੇ ਜੀ, ਕੱਲ੍ਹ ਨੂੰ ਫਿਰ ਮਿਲਾਂਗੇ, ਬਾਏ।